ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhufarming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਟਰੈਕਟਰ। ਸੋ ਦੋਸਤੋ, ਤਿੰਨ ਟਰੈਕਟਰ ਤੁਹਾਨੂੰ ਦਿਖਾਉਣੇ ਨੇ। ਇੱਕ ਪਹਿਲੇ ਨੰਬਰ ਇਸ ਫਾਰਮ ਟਰੈਕ ਦੀ ਗੱਲ ਕਰੀਏ ਤੇ ਫਾਰਮ ਟਰੈਕ 50 ਹੈਗਾ ਜੀ, 1997 ਮਾਡਲ ਆ, HR number ਆ ਦੋਸਤੋ, ਜਿਹੜਾ ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ ਆ, ਪਿੰਡ ਜੀਵਨ ਸਿੰਘ ਵਾਲਾ ਹੈਗਾ ਦੋਸਤੋ। ਮੁੱਲ ਜਿਹੜਾ ਦੋਸਤੋ ਇਸ ਟਰੈਕਟਰ ਦਾ ਹੈਗਾ 1,35,000 ਰੁਪਈਆ ਇਸ ਦੀ ਡਿਮਾਂਡ ਆ। ਬਾਕੀ ਜਿਹੜੇ ਕੰਟੈਕਟ ਨੰਬਰ ਆ ਦੋਸਤੋ, 8437143196 ਤੇ ਤੁਸੀਂ ਕੰਟੈਕਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ। ਸੋ ਦੋਸਤੋ, ਜੇ ਆਪਾਂ ਅਗਲੇ ਟਰੈਕਟਰ ਦੀ ਗੱਲ ਕਰੀਏ ਤਾਂ ਸਕਾਟ 340 ਟਰੈਕਟਰ ਹੈਗਾ। ਰੇਟ ਦੋਸਤੋ ਇਸ ਦਾ ਜਿਹੜਾ 1,10,000 ਹੈ। ਓਰੀਜਨਲ ਜਿਹੜਾ ਸਾਰਾ ਟੋਟਲ ਕਲਰ ਹੈਗਾ, HR number ਇਹ ਵੀ ਹੈਗਾ ਦੋਸਤੋ, ਕੰਟੈਕਟ ਨੰਬਰ ਇਸ ਦਾ ਵੀ ਸੇਮ ਹੀ ਆ। ਡਿਸਟ੍ਰਿਕਟ ਜਿਹੜਾ ਹੈਗਾ ਦੋਸਤੋ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ ਤੇ ਪਿੰਡ ਜੀਵਨ ਸਿੰਘ ਵਾਲਾ ਹੀ ਇਹ ਟਰੈਕਟਰ ਖੜਾ ਹੈਗਾ। ਇੱਕੋ ਘਰ ਦੇ ਕੋਲ ਦੋਸਤੋ ਟਰੈਕਟਰ ਖੜੇ ਨੇ। ਸਕਾਟ ਟਰੈਕਟਰ ਵੀ ਦੋਸਤੋ ਵਧੀਆ ਸਾਫ ਕੰਡੀਸ਼ਨ ਦੇ ਵਿੱਚ ਹੈਗਾ। ਜਿਹੜੇ ਮੇਰੇ ਵੀਰ ਭਰਾ ਨੇ ਛੋਟੀ ਵਾਹੀ ਵਾਸਤੇ ਲੈਣਾ ਹੋਵੇ, ਉਹ ਵੀ ਚੰਗਾ ਬੈਨੀਫਿਟ ਦੋਸਤੋ ਤੁਹਾਨੂੰ ਦੇ ਸਕਦਾ ਹੈ। 340 ਵਿੱਚ ਇਹ ਸਕਾਟ ਦੋਸਤੋ ਅਵੇਲੇਬਲ ਹੈਗਾ। ਬਾਕੀ ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਉਹ ਮੌਕੇ 'ਤੇ ਜਾ ਕੇ ਤੁਸੀਂ ਆਪਣੀ ਬਿਲਕੁਲ ਤਸੱਲੀ ਕਰ ਸਕਦੇ ਹੋ। ਇੰਜਨ ਗੇਅਰ ਦੇ ਟਰੈਕਟਰ ਬਿਲਕੁਲ ਆ ਤਿੰਨੇ ਟਰੈਕਟਰ ਜਿਹੜੇ ਤੁਹਾਨੂੰ ਆਪਾਂ ਅੱਜ ਦਿਖਾਉਣ ਜਾ ਰਹੇ ਹਾਂ ਦੋਸਤੋ, ਬਿਲਕੁਲ ਤਿੰਨੇ ਟਰੈਕਟਰ ਓਕੇ ਹਨ। ਬਾਕੀ ਟਾਇਰਾਂ ਦੀ ਜਿਹੜੀ ਕੰਡੀਸ਼ਨ ਆ, ਉਹ ਵੀ ਬਹੁਤ ਵਧੀਆ ਹੈਗੀ ਹੈ ਦੋਸਤੋ। ਚੰਗੇ ਓਰੀਜਨਲ ਟਾਇਰ ਪਏ ਹਨ ਦੋਸਤੋ, ਤਕਰੀਬਨ 75 ਤੋਂ 80 80 ਪੈਸੇ, ਕਿਸੇ ਦੇ 70 ਪੈਸੇ ਦੋਸਤੋ ਜਿਹੜੀ ਟਰੈਕਟਰ ਦੀ ਜਿਹੜੀ ਹੈਗੀ ਆ ਟਾਇਰਾਂ ਦੀ ਮਿਆਦ। ਸੋ ਦੋਸਤੋ, ਅਗਲਾ ਟਰੈਕਟਰ ਜਿਹੜਾ ਹੈਗਾ ਇਹ 265 Mahindra DI ਹੈਗਾ, ਮਾਡਲ 2001 ਹੈਗਾ। ਨਿਊ ਟਾਇਰ ਹਨ ਦੋਸਤੋ, ਚਾਰੇ ਟਾਇਰ ਬਿਲਕੁਲ ਨਵੇਂ ਹਨ। ਰੇਟ 2,05,000 ਰੁਪਈਆ ਇਸ ਦੀ ਜਿਹੜੀ ਡਿਮਾਂਡ ਹੈਗੀ ਆ। ਬਾਕੀ ਕੰਟੈਕਟ ਨੰਬਰ 8437143196 ਤੇ ਤੁਸੀਂ ਕੰਟੈਕਟ ਕਰਕੇ ਖਰੀਦ ਸਕਦੇ ਹੋ। ਏਰੀਆ ਦੋਸਤੋ ਬਠਿੰਡਾ ਹੈਗਾ। ਜਿੱਦਾਂ ਤੁਹਾਨੂੰ ਦੱਸਿਆ ਵੀ ਤਿੰਨੇ ਟਰੈਕਟਰ ਜਿਹੜੇ ਤੁਹਾਨੂੰ ਦਿਖਾਏ ਨੇ ਇੱਕੋ ਘਰ ਦੇ ਵਿੱਚ ਹੈਗੇ ਹਨ ਦੋਸਤੋ, ਪਿੰਡ ਜੀਵਨ ਸਿੰਘ ਵਾਲਾ। ਬਾਕੀ ਜਿਹੜਾ ਟਰੈਕਟਰ ਆ ਦੋਸਤੋ ਮਹਿੰਦਰਾ, ਕਾਫੀ ਜ਼ਿਆਦਾ ਵਧੀਆ ਹੈਗਾ, ਓਰੀਜਨਲ ਕਲਰ ਦੇ ਵਿੱਚ ਹੈਗਾ, 265 DI ਭੂਮੀ ਪੁੱਤਰ ਹੈਗਾ ਦੋਸਤੋ। ਆ ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਵੇ, ਉਹ ਜ਼ਰੂਰ ਇਹ ਟਰੈਕਟਰ ਖਰੀਦ ਸਕਦੇ ਹਨ। ਮੌਕੇ 'ਤੇ ਜਾ ਕੇ ਤੁਸੀਂ ਖਿਚਾਈ ਕਰਕੇ ਦੇਖ ਸਕਦੇ ਹੋ, ਬਿਲਕੁਲ ਤਸੱਲੀ ਆਪਦੀ ਕਰ ਸਕਦੇ ਹੋ। ਇੰਜਨ ਗੇਅਰ ਦੇ ਦੋਸਤੋ ਬਿਲਕੁਲ ਓਕੇ ਹਨ, ਲਿਫਟ ਪੰਪ ਬਿਲਕੁਲ ਓਕੇ ਹੈਗਾ ਟਰੈਕਟਰ ਦਾ। ਬਾਕੀ ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਉਂਦਾ, ਉਹ ਜ਼ਰੂਰ ਖਰੀਦ ਸਕਦੇ ਹੋ। ਸੋ ਦੋਸਤੋ, ਚੰਗੀ ਕੰਡੀਸ਼ਨ ਆ ਟਰੈਕਟਰ। ਵੈਸੇ ਤੁਸੀਂ ਆਵਾਜ਼ ਵੀ ਚੈੱਕ ਕਰ ਸਕਦੇ ਹੋ, ਸੋਹਣੀ ਆਵਾਜ਼ ਹੈਗੀ ਟਰੈਕਟਰ ਦੀ।